ਹਾਂਜੀ, ਅੱਜ ਆਪਣੇ ਸਤਾਹਠ ਦਿਨ ਦੀਆਂ, ਸਤਾਹਠ ਡੇਜ਼ ਦੀਆਂ ਬੇਲਾਂ ਹੋ ਗਈਆਂ ਸੀਗੀਆਂ, ਆਲੂ ਹੋ ਗਏ ਆ, mini tuber ਸੀ ਜੋ, ਇਹਦੀਆਂ ਆਪਾਂ ਅੱਜ ਬੇਲ ਕਟਿੰਗ ਕਰ ਦਿੱਤੀ ਆ ਤਿੰਨ ਜਨਵਰੀ ਨੂੰ। ਤਿੰਨ ਜਨਵਰੀ ਅੱਜ ਹਨਾ, ਤਿੰਨ ਤੇ ਵਿੱਚੋਂ ਪੱਟ ਕੇ ਦੇਖੇ ਸੀ ਤੇ ਤਾਂ ਨਹੀਂ ਹੋਏ।
ਹੁਣ ਤਾਂ ਵੱਢੀਆਂ ਗਈਆਂ
ਇਹ ਮੋਟੇ ਹੀ ਹੋਣੇ ਹਲੇ ਹਫਤਾ।
ਹਫਤਾ ਬਸ ਇੱਕ ਅੱਧਾ।
ਇੱਕ ਅੱਧਾ ਦਿਨ ਮੋਟੇ ਹੋਣਗੇ ਬਸ, ਫਿਰ ਫਿਰ ਤਾਂ ਛਿੱਲ ਪੱਕਣੀ ਸ਼ੁਰੂ ਹੋ ਜਾਣੀ ਆ।
ਉਹ ਰਾਜੂ ਦੀ ਬਣਾਓ ਫਿਰ।
ਉਹਦਾ ਬਾਜੀ ਵਧੀਆ ਲੱਗਿਆ ਹਨਾ, ਇਹਨੇ ਆਪਾਂ ਨੂੰ ਆਲੂ ਲਾਉਣੇ ਸਿਖਾਤੇ, ਆਲੂ ਕਿਵੇਂ ਲਾਉਣੇ ਹੈ ਕਿੱਦਾਂ।
ਛੇਤੀ ਬਾਹਰ ਆ ਗਏ ਨਾ, ਉੱਪਰ ਸੀਗੇ, ਛੇਤੀ ਬਾਹਰ ਆ ਗਏ।
ਹਾਂਜੀ ਹਾਂਜੀ, ਜਿੰਨਾ ਡਰਦੇ ਸੀਗੇ ਉਨਾ ਵਧੀਆ ਨਿਕਲਿਆ। ਓਕੇ, ਅੱਜ ਤੋਂ ਪੱਚੀ ਦਿਨ ਬਾਅਦ ਆਪਾਂ ਇਹਨਾਂ ਦੀ ਜਿਹੜੀ ਆ ਉਹ ਪੱਕੀ ਪਟਾਈ ਕਰ ਦੇਵਾਂਗੇ, ਕਿਉਂਕਿ ਸਰਦੀ ਦੇ ਕਾਰਨ ਛਿੱਲ ਪੱਕਣ ਨੂੰ ਥੋੜ੍ਹਾ ਟਾਈਮ ਲੱਗੂਗਾ। ਤੇ ਬਸ ਅੱਜ ਰਾਜੂ ਨੇ ਫਤਿਹ ਕਰਤਾ ਤੇ ਆਪਾਂ ਸਵੇਰੇ ਰਾਜੂ ਨੂੰ ਫਤਿਹ ਕਰ ਦੇਣਾ। ਠੀਕ ਹੈ ਰਾਜੂ, ਤੈਨੂੰ ਵੀ ਸਵੇਰੇ ਫਤਿਹ ਕਰ ਦੇਣਾ ਵਾ, ਤੂੰ ਵੀ ਚੱਲ ਦੇਸ਼ ਆਪਣੇ। ਤੇਰਾ ਰਾਜੂ ਕਿਤਨਾ ਪੈਸਾ ਬਣ ਗਿਆ?
ਲਿਖਿਆ।
ਗਿਆ ਤੇਰਾ
ਹਾਂਜੀ।
ਲਿਖਿਆ ਤੇਰਾ?
ਨਹੀਂ ਨਹੀਂ, ਸਰਦਾਰ ਤੇ ਲਿਖਿਆ ਕਿ
ਨਹੀਂ, ਫਿਰ ਵੀ ਤੈਨੂੰ ਵੀ ਯਾਦ ਹੀ ਹੋਣਾ।
ਯਾਦ ਹੈ, ਯਾਦ ਹੈ, ਉਹਨੇ ਸਭ ਦੱਸ ਦੇਣਾ।
ਹਾਂ ਹਾਂ, ਤੂੰ ਬਤਾ ਦੇ, ਸਰਦਾਰ ਦਾ ਇਦਾਂ ਦਾ ਹੀ ਹੁੰਦਾ ਵਾ।
ਨਹੀਂ।
ਹੈਂ
ਇਹ ਜੋ ਇਤਨਾ ਮੋਟੇ, ਹਾਂ, ਮੋਟੇ ਮੋਟੇ ਹੋ ਗਏ।
ਹੈਂ ਬੜਾ ਹੋ ਗਿਆ ਬਸ, ਹੁਣ ਹੁਣ ਨਹੀਂ ਮੋਟਾ ਹੋਣਾ, ਹੋ ਚੁੱਕਾ ਜੋ ਹੋਣਾ ਸੀ।
ਹਾਂ।
ਹੂੰ दूसरे आलू की तो आप ਪੱਟ भी सकते हैं, इसकी नहीं, इसकी तो कट, क्योंकि आलू बहुत उत्ते लगा हुआ है ना, फिर बाहर आ जाता है।
ਹਾਂ।
ਇੱਕ ਬੂਟੇ ਚ ਅੱਠ ਨੌ ਅੱਠ ਨੌ ਏਦਾਂ ਨਿਕਲਦਾ।
ਅੱਛਾ, ਰਾਜੂ ਬਹੁਤ ਖੁਸ਼ ਹੋਇਆ, ਕਹਿੰਦਾ ਇੱਕ ਬੂਟੇ ਚੋਂ ਅੱਠ ਨੌ ਨਿਕਲਦੇ ਪਏ ਆ।
ਹਾਂ।
ਅੱਛਾ, ਫਿਰ ਆਪਣੀ ਮਿਹਨਤ ਰੰਗ ਲਿਆਈ ਆ ਨਾ। ਹਾਰਡ ਵਰਕ ਵੀ ਆਪਾਂ ਬਹੁਤ, ਫਿਰ ਮਹਾਰਾਜ ਨੇ ਕਿਰਪਾ ਕਰਨੀ ਸੀ। ਆ ਜਿਹੜਾ ਤੇਰੇ ਹੱਥ 'ਚ ਆ ਨਾ, ਇਹਨੂੰ ਨੀਚੇ ਦੱਬ ਦੇ। ਕਿਤਨੇ ਕਾਫੀ ਪੱਟ ਕੇ ਦੋ ਤਿੰਨ ਦੇਖੇ ਹੋਣੇ ਆ, ਦੋ ਤਿੰਨ ਦੇਖੇ ਹੋਣੇ ਆ ਪੱਟ ਕਰ।
ਹਾਂ। ਉਹ ਜੇ ਜਿੱਦਾਂ ਕਿ ਵੜਦਾ ਸੀ ਨਾ, ਉੱਤੇ ਆਲੂ ਹੈਗਾ ਨਾ।
ਅੱਛਾ, ਉੱਤੇ ਆਲੂ ਹੂੰ ਹੂੰ ਨਿਕਲੇ ਆਉਂਦਾ ਬਾਹਰ ਹਨਾ।
ਉੱਤੇ। ਹਾਂ ਜੀ।
ਆ ਵਿੱਚ ਨੱਪ ਦੇ,
ਕੋਈ ਨਾ, ਦੋ ਕੱਲ ਨੂੰ ਨੱਪ ਦੂਗਾ ਭਾਜੀ ਜੇ ਕੋਈ ਫਿਰ ਕੇ ਦੇਖ ਕੇ।
ਹਾਂ, ਇਹ ਦੋ ਹੈਗਾ।
ਆ ਵਿੱਚ ਨੱਪ ਦੇ ਇਹਨੂੰ।
ਇਹ,
ਦੇਖ ਲੈ, ਸਹੀ ਬਾਤ ਹੈ ਰਾਜੂ। ਇਹ ਰਾਜੂ ਪੱਟ ਹੀ ਦਿੰਦਾ, ਵੱਢਦਾ ਨਹੀਂਗਾ।
ਹਾਂ।
ਰਾਜੂ ਕਹਿੰਦਾ ਮੇਰਾ ਆਲੂ ਦੇਖਣੇ ਕੋ ਦਿਲ ਕਰਤਾ ਹੈ।
ਨਹੀਂ ਨਹੀਂ।
ਚਾ ਚਾ ਨਾਲ ਹੀ ਰਾਜੂ ਆਲੂ ਬਾਹਰ ਕੱਢ ਦਿੰਦਾ।
ਆਹ ਦੇ ਛੋਟੇ ਆਲੂ ਹੈਗੇ ਆ।
ਹਾਂਜੀ, ਹੈਗੇ ਹੈਗੇ, ਨਹੀਂ ਮੋਟੇ ਹੋਏ ਆ। ਹੂੰ ਹੂੰ ਆਹ ਸਗੋਂ ਮਗਰੋਂ ਲਾਇਆ ਸੀ ਆਪਾਂ ਇਹ ਵਾਲਾ, ਮੈਨੂੰ ਲੱਗਦਾ ਦਸ ਬਾਰਾਂ ਦਿਨ ਬਾਅਦ ਚੋਂ ਲੱਗਿਆ ਹਨਾ।
ਇਹ ਵੀ ਹੋਏ ਹੀ ਪਿਆ।
ਇਹ ਵੀ ਹੋਇਆ ਪਿਆ ਹੁਣ।
ਹੂੰ ਦੇਖੇ ਹੀ ਕੱਢ ਕੇ ਲੱਗਦਾ ਫੋਨ ਆਇਆ।
ਆਇਆ ਸੀ।
ਇਹ ਪਹਿਲਾਂ ਲੱਗਦੇ ਸੀ।
ਜਿਹੜੇ ਬੈਰਸ ਵਾਲਾ ਉਹ ਉਡਾਉਣਾ ਨਹੀਂ ਹੁੰਦਾ। ਆਜੋ ਮੋੜੀ ਚੱਲੀਏ। ਉਹ ਭਾਵੇਂ ਕੱਲ੍ਹ ਨੂੰ ਚੱਲ ਜੀ, ਭਾਵੇਂ ਪਰਸੋਂ ਹਰੇਕ।